ਐਕਸਰਸਾਈਜ਼ 3.3 10th class ਦੂਸਰੇ ਦਾ ਤੀਸਰਾ ਪਾਰਟ। ਸਟੇਟਮੈਂਟ ਆਪਣੇ ਸਵਾਲ ਦੇ ਵਿੱਚ ਬੁੱਕ ਦੇ ਵਿੱਚੋਂ ਚੰਗੀ ਤਰ੍ਹਾਂ ਪੜ੍ਹ ਲਿਆ ਕਰੋ, ਦੋ ਤਿੰਨ ਵਾਰ ਪੜ੍ਹੋ ਤਾਂ ਜੋ ਸਮਝ ਆ ਸਕੇ। ਦੋ ਅੰਕਾਂ ਦੀ ਸੰਖਿਆ ਦੇ ਅੰਕਾਂ ਦਾ ਜੋੜ 9 ਹੈ। ਇਸ ਸੰਖਿਆ ਦਾ 9 ਗੁਣਾ ਸੰਖਿਆ ਦੇ ਅੰਕਾਂ ਨੂੰ ਉਲਟਾ ਕੇ ਬਣੀ ਸੰਖਿਆ ਦੇ 2 ਗੁਣਾ ਦੇ ਬਰਾਬਰ ਹੈ। ਸੰਖਿਆ ਪਤਾ ਕਰੋ। ਦੋ ਅੰਕਾਂ ਦੀ ਸੰਖਿਆ ਉਹ ਸੰਖਿਆ ਹੁੰਦੀ ਹੈ ਜਿਸ ਦੇ ਵਿੱਚ ਦੋ ਹੁੰਦੇ, ਇੱਕ ਇਕਾਈ ਹੁੰਦੀ ਹੈ, ਇੱਕ ਦਹਾਈ ਹੁੰਦੀ ਹੈ। ਤਾਂ ਆਪਾਂ ਲਿਖਾਂਗੇ, ਮੰਨ ਲਓ ਇਕਾਈ ਦਾ ਅੰਕ, ਮੰਨ ਲਓ ਇਕਾਈ ਦਾ ਅੰਕ ਬਰਾਬਰ x, ਦਹਾਈ ਦਾ ਅੰਕ y, ਸੰਖਿਆ ਬਰਾਬਰ ਇਕਾਈ ਦਾ ਅੰਕ ਉਸੇ ਤਰ੍ਹਾਂ ਦਹਾਈ ਦੇ ਅੰਕ ਨੂੰ 10 ਨਾਲ ਗੁਣਾ ਕਰਾਂਗੇ। ਇਹਨੂੰ ਆਪਾਂ ਮੂਲ ਸੰਖਿਆ ਲਿਖਾਂਗੇ। ਕਿਹੜੀ ਸੰਖਿਆ ਲਿਖਾਂਗੇ? ਮੂਲ ਸੰਖਿਆ। ਕਿਹੜੀ ਸੰਖਿਆ ਆ ਗਈ? ਮੂਲ ਸੰਖਿਆ ਆ ਗਈ। ਔਰ ਅੰਕਾਂ ਦੇ ਸਥਾਨ ਬਦਲਣ ਤੇ ਪ੍ਰਾਪਤ ਸੰਖਿਆ, ਕਹਿਣ ਦਾ ਭਾਵ ਜੋ ਦਹਾਈ ਦਾ ਅੰਕ ਹੈ ਉਸ ਨੂੰ 1 ਨਾਲ ਗੁਣਾ ਕਰਨਾ ਹੈ, ਜੋ ਇਕਾਈ ਦਾ ਅੰਕ ਹੈ ਉਸ ਨੂੰ 10 ਨਾਲ ਗੁਣਾ ਕਰਨਾ ਹੈ। 10 ਨਾਲ ਗੁਣਾ ਕਰਨ ਦਾ ਮਤਲਬ ਜੋ ਇਕਾਈ ਦਾ ਅੰਕ ਉਹ ਦਹਾਈ ਦਾ ਬਣ ਜਾਏਗਾ, ਮਤਲਬ x ਦਹਾਈ ਦਾ ਹੋ ਗਿਆ, ਤਾਂ 10 ਨਾਲ ਗੁਣਾ ਕਰਾਂਗੇ ਤਾਂ ਕੀ ਆ ਜਾਏਗਾ? 10x plus ਇਕਾਈ ਦਾ ਅੰਕ ਦਹਾਈ ਵਾਲਾ ਇਕਾਈ ਦਾ ਅੰਕ ਬਣ ਗਿਆ, ਇਹ ਕੀ ਬਣ ਗਿਆ? Y। ਪਹਿਲੀ ਸ਼ਰਤ, ਪ੍ਰਸ਼ਨ ਦੀ ਪਹਿਲੀ ਸ਼ਰਤ, ਪਹਿਲੀ ਸ਼ਰਤ ਅਨੁਸਾਰ ਕੀ ਹੈ? ਅੰਕਾਂ ਦਾ ਜੋੜ 9 ਹੈ, ਅੰਕਾਂ ਦਾ ਜੋੜ 9 ਹੈ, x y ਬਰਾਬਰ 9। ਇੱਥੋਂ x ਦੀ ਕੀਮਤ ਕਰ ਲਓ, ਇਹਨੂੰ ਵਿਲੋਪਨ ਵਿਧੀ ਰਾਹੀਂ ਕਰਨਾ ਹੈ, ਗੁਣਾਂਕ ਬਰਾਬਰ ਕਰਾਂਗੇ। ਸਮੀਕਰਨ ਨੰਬਰ 1। ਦੂਜੀ ਸ਼ਰਤ ਅਨੁਸਾਰ, ਦੂਜੀ ਸ਼ਰਤ ਕੀ ਕਹਿੰਦੀ ਹੈ? ਦੂਜੀ ਸ਼ਰਤ ਦੇ ਵਿੱਚ ਆਪਾਂ ਨੂੰ ਕੀ ਕਿਹਾ ਹੈ? ਇਸ ਸੰਖਿਆ ਦਾ 9 ਗੁਣਾ, ਮਤਲਬ ਮੂਲ ਸੰਖਿਆ ਦਾ 9 ਗੁਣਾ, ਇਸ ਸੰਖਿਆ ਦਾ 9 ਗੁਣਾ, ਮੂਲ ਸੰਖਿਆ ਦਾ 9 ਗੁਣਾ। ਮੂਲ ਸੰਖਿਆ ਕੀ ਹੈ? X 10y ਨੂੰ 9 ਨਾਲ ਗੁਣਾ ਕਰੋ, 10x y, ਇਸ ਨੂੰ ਅੰਕਾਂ ਦੇ ਸਥਾਨ, ਅੰਕਾਂ ਨੂੰ ਉਲਟਾ ਕੇ ਬਣੀ ਸੰਖਿਆ ਦਾ 2 ਗੁਣਾ, ਅੰਕਾਂ ਦਾ ਸਥਾਨ ਬਦਲ ਕੇ ਬਣੀ ਸੰਖਿਆ ਦਾ 2 ਗੁਣਾ। 9 ਨੂੰ x ਨਾਲ ਗੁਣਾ ਕੀਤਾ, 9x ਆ ਗਿਆ, ਪਲੱਸ 9 ਨੂੰ 10 ਨਾਲ ਗੁਣਾ ਕੀਤਾ 90y ਆ ਗਿਆ, ਬਰਾਬਰ 2 ਨੂੰ 10 ਨਾਲ ਗੁਣਾ ਕੀਤਾ 20x ਆ ਗਿਆ, ਪਲੱਸ 2y। ਇਸ ਸੰਖਿਆ ਨੂੰ 9x plus 90y minus 20x minus 2y ਬਰਾਬਰ 0। 9x minus 20x minus ਦੇ 11x plus ਦੇ 90 ਮਾਈਨਸ ਦੇ 2 ਪਲੱਸ ਦੇ 88y ਬਰਾਬਰ 0। ਬਟੇ ਦੇ ਵਿੱਚ 11 ਨਾਲ ਭਾਗ ਕਰ ਦਿਓ, ਕਿਉਂਕਿ 11 ਤੇ ਜਾ ਰਿਹਾ ਹੈ। ਕੱਟੋ, 11 ਤੇ 11 ਗਿਆ, 11 8 88। ਇਹ ਕੀ ਬਣ ਗਿਆ? ਮਾਈਨਸ x plus 8y ਬਰਾਬਰ 0। ਉਸ ਤੋਂ ਬਾਅਦ ਪਹਿਲੀ ਸੰਖਿਆ ਥੱਲੇ ਲਿਖ ਦਿਓ, x plus y ਬਰਾਬਰ 9 ਜੋੜਨ ਤੇ 8 ਤੇ 1 9y ਬਰਾਬਰ 9, 9 ਤੇ 9 ਕੱਟੇ ਗਏ, y ਦੀ ਵੈਲਿਊ 1 ਆ ਗਈ। ਇਸ ਨੂੰ ਦੂਸਰੀ ਸਮੀਕਰਨ, ਇਹ ਵਾਲੀ ਪਹਿਲੀ ਸਮੀਕਰਨ ਹੈ। ਕੱਟਣ ਤੋਂ ਬਾਅਦ y ਦੀ ਕੀਮਤ 1 ਆ ਗਈ। ਇਸ ਨੂੰ ਸਮੀਕਰਨ 1 ਵਿੱਚ ਭਰ ਦਿਓ। ਸਮੀਕਰਨ 1 x plus y ਬਰਾਬਰ 9 ਸੀ, ਤਾਂ y ਦਾ ਮੁੱਲ ਸਮੀਕਰਨ 1 ਵਿੱਚ ਭਰ ਦਿਓ। 1 ਵਿੱਚ ਕੀ ਆ ਜਾਏਗਾ? X plus y ਦੀ ਜਗ੍ਹਾ 1 ਆ ਜਾਏਗਾ ਬਰਾਬਰ 9, x ਬਰਾਬਰ 9 ਮਾਈਨਸ 1 ਬਰਾਬਰ 8, x ਦੀ ਕੀਮਤ 8 ਆ ਗਈ। ਤਾਂ ਇਹਦੇ ਵਿੱਚ ਉਸ ਤੋਂ ਬਾਅਦ ਮੂਲ ਸੰਖਿਆ ਬਰਾਬਰ ਕੀ ਆ ਜਾਏਗੀ? ਮੂਲ ਸੰਖਿਆ ਆਪਾਂ ਨੂੰ ਦਿੱਤੀ ਹੈ x plus 10y। X ਦੀ ਕੀਮਤ ਕਿੰਨੀ ਕੱਢੀ ਹੋਈ ਹੈ ਆਪਾਂ? X ਬਰਾਬਰ 8, 10 ਗੁਣਾ y ਦੀ ਕੀਮਤ ਕਿੰਨੀ ਕੱਢੀ ਹੈ? 1, 8 ਪਲੱਸ 10 ਬਰਾਬਰ 18। ਆਨਸਰ। ਚੌਥੇ ਸਵਾਲ ਦੀ ਸਟੇਟਮੈਂਟ ਧਿਆਨ ਨਾਲ ਪੜ੍ਹੋ। ਮੀਨਾ 2000 ਰੁਪਏ ਕਢਾਉਣ ਇੱਕ ਬੈਂਕ ਵਿੱਚ ਗਈ। ਉਸ ਨੇ ਖਜ਼ਾਨਚੀ ਨੂੰ 50 ਰੁਪਏ ਅਤੇ 100 ਰੁਪਏ ਦੇ ਨੋਟ ਦੇਣ ਲਈ ਕਿਹਾ। ਉਸ ਕੋਲ ਕੁੱਲ 25 ਨੋਟ ਹਨ। ਪਤਾ ਕਰੋ ਕਿ 50 ਰੁਪਏ ਦੇ ਕਿੰਨੇ ਨੋਟ ਹੈ ਅਤੇ 100 ਰੁਪਏ ਦੇ ਕਿੰਨੇ ਨੋਟ ਹੈ। ਤਾਂ ਤੁਸੀਂ ਮੰਨੋਗੇ, ਮੰਨ ਲਓ 50 ਰੁਪਏ ਦੇ ਨੋਟ, ਮੰਨ ਲਓ 50 ਰੁਪਏ ਦੇ ਨੋਟ ਬਰਾਬਰ x, 100 ਰੁਪਏ ਦੇ ਨੋਟ y।
ਪਹਿਲੀ ਸ਼ਰਤ, ਕੁੱਲ ਨੋਟ ਉਹਦੇ ਕੋਲੇ 25 ਹੈ, x note ਤੇ y note ਦੋਨਾਂ ਦਾ ਜੋੜ x plus y ਬਰਾਬਰ 25। ਦੂਜੀ ਸ਼ਰਤ ਆਪਾਂ ਨੂੰ ਕਹਿੰਦੀ ਹੈ ਕਿ ਉਸ ਨੇ 2000 ਰੁਪਏ ਕਢਾਏ। 50 ਰੁਪਏ ਦੇ x note ਸੀ ਤਾਂ ਆਪਾਂ ਲਿਖਾਂਗੇ 50x plus 100 ਰੁਪਏ ਦੇ y note ਸੀ 100y। ਟੋਟਲ ਉਹਨੇ ਕਢਾਏ 2000। ਇਸ ਨੂੰ ਪਹਿਲਾਂ ਨੂੰ ਪਹਿਲੀ ਸਮੀਕਰਨ ਬਟੇ ਦੇ ਵਿੱਚ 50 ਕਰ ਦਿਓ, ਸਾਰੇ 50 ਤੇ ਜਾ ਰਹੇ ਹੈ। 50 ਤੇ 50 ਕੱਟਿਆ ਗਿਆ, 50 ਦੂਣਾ 100, 0 0, 5 ਚੌਕਾ 20, 40, x plus 2y ਬਰਾਬਰ 40। ਸਮੀਕਰਨ ਨੰਬਰ 2। ਇਸ ਦੇ ਥੱਲੇ ਪਹਿਲੀ ਸੰਖਿਆ ਲਿਖੋ, ਸਮੀਕਰਨ ਲਿਖੋ, ਸੰਖਿਆ ਨਹੀਂ ਸੌਰੀ। X plus y ਬਰਾਬਰ 25, ਚਿੰਨ੍ਹ ਬਰਾਬਰ ਹੈ ਤਾਂ ਲਿਖਾਂਗੇ ਘਟਾਉਣ ਤੇ, ਘਟਾਉਣ ਤੇ ਦੋਵਾਂ ਚੋਂ y ਗਿਆ, ਇਕੱਲਾ y ਰਹਿ ਗਿਆ। 40 ਚੋਂ 25 ਗਏ 15, y ਦੀ ਕੀਮਤ 15 ਕੱਢ ਲਈ। Y ਦਾ ਮੁੱਲ ਸਮੀਕਰਨ 1 ਵਿੱਚ ਭਰਨ ਤੇ x plus y ਦੀ ਕੀਮਤ 15 ਬਰਾਬਰ 25, x ਬਰਾਬਰ 25 ਮਾਈਨਸ 15 ਬਰਾਬਰ 10, x ਬਰਾਬਰ 10। ਇਹ ਆਪਣੇ ਕੋਲੇ ਵੈਲਿਊ ਆ ਗਈ। X ਦੇ ਨੋਟ ਕਿੰਨੇ ਸੀਗੇ? ਤੁਸੀਂ ਆਹ ਵਾਲੀ ਲਾਈਨ ਨੀਚੇ ਦੁਬਾਰਾ ਲਿਖ ਦੇਣੀ ਹੈ, ਦੁਬਾਰਾ ਲਿਖ ਦਿੰਦੇ ਹਾਂ। 50 ਰੁਪਏ ਦੇ ਨੋਟ, 50 ਰੁਪਏ ਦੇ ਨੋਟ ਕਿੰਨੇ ਹੈ? X ਬਰਾਬਰ x ਕਿੰਨੇ ਹੈ? 10। 100 ਰੁਪਏ ਦੇ ਨੋਟ ਬਰਾਬਰ y ਬਰਾਬਰ 15। ਇਹੀ ਆਨਸਰ।
ਦੂਜੇ ਦਾ ਪੰਜਵਾਂ ਪਾਰਟ। ਕਿਰਾਏ 'ਤੇ ਪੁਸਤਕ ਦੇਣ ਵਾਲੀ ਕਿਸੇ ਲਾਇਬ੍ਰੇਰੀ ਦਾ ਪਹਿਲੇ 3 ਦਿਨ ਦਾ ਇੱਕ ਨਿਸ਼ਚਿਤ ਕਿਰਾਇਆ ਅਤੇ ਉਸ ਤੋਂ ਬਾਅਦ ਹਰ ਇੱਕ ਵਾਧੂ ਦਿਨ ਦਾ ਕਿਰਾਇਆ ਅਲੱਗ ਹੈ। ਸਰੀਤਾ ਨੇ 7 ਦਿਨ ਤੱਕ ਇੱਕ ਪੁਸਤਕ ਰੱਖਣ ਲਈ 27 ਰੁਪਏ ਦਿੱਤੇ। ਮੰਜੂ ਨੇ ਇੱਕ ਪੁਸਤਕ 5 ਦਿਨ ਰੱਖਣ ਲਈ 21 ਰੁਪਏ ਦਿੱਤੇ। ਨਿਸ਼ਚਿਤ ਕਿਰਾਇਆ ਅਤੇ ਹਰ ਇੱਕ ਵਾਧੂ ਦਿਨ ਦਾ ਕਿਰਾਇਆ ਪਤਾ ਕਰੋ। ਪਹਿਲਾਂ ਆਪਾਂ ਨਿਸ਼ਚਿਤ ਕਿਰਾਇਆ ਲਿਖਾਂਗੇ।
ਮੰਨ ਲਓ ਨਿਸ਼ਚਿਤ ਕਿਰਾਇਆ ਬਰਾਬਰ x, ਹਰ ਵਾਧੂ ਦਿਨ ਦਾ ਕਿਰਾਇਆ ਬਰਾਬਰ y ਰੁਪਏ। ਪਹਿਲੀ ਸ਼ਰਤ, ਪਹਿਲੀ ਸ਼ਰਤ ਦੇ ਵਿੱਚ ਇਹਨਾਂ ਨੇ ਕੀ ਕਿਹਾ ਹੈ?
ਕੀ ਕਿਹਾ ਹੋਇਆ ਹੈ? ਸਰੀਤਾ ਨੇ 7 ਦਿਨ ਲਈ ਪੁਸਤਕ ਰੱਖਣ ਲਈ 27 ਰੁਪਏ ਦਿੱਤੇ। 7 ਦਿਨ,
7 ਦਿਨਾਂ ਦੇ ਵਿੱਚੋਂ 3 ਦਿਨ ਨਿਸ਼ਚਿਤ ਹੈ। ਨਿਸ਼ਚਿਤ ਦੇ ਲਈ x plus ਵਾਧੂ ਕਿੰਨੇ ਦਿਨ ਰਹਿ ਗਏ? 4। 4 ਨੂੰ y ਨਾਲ ਗੁਣਾ ਕੀਤਾ 4y, ਰੁਪਏ ਕਿੰਨੇ ਹੋ ਗਏ? 27। ਪਹਿਲੀ ਸਮੀਕਰਨ। ਦੂਜੀ ਸ਼ਰਤ, ਦੂਜੀ ਸ਼ਰਤ ਅਨੁਸਾਰ,
ਦੂਜੀ ਸ਼ਰਤ ਵਿੱਚ ਇਹਨਾਂ ਨੇ ਕੀ ਕਿਹਾ ਹੋਇਆ ਹੈ? ਮੰਜੂ ਨੇ 5 ਦਿਨ ਦੇ
21 ਰੁਪਏ ਦਿੱਤੇ। 5 ਦਿਨ, 5 ਦਿਨਾਂ ਦੇ ਵਿੱਚੋਂ 3 ਦਿਨ ਨਿਸ਼ਚਿਤ ਹੈ ਜਿਸ ਦਾ ਕਿਰਾਇਆ x ਹੈ ਔਰ ਵਾਧੂ ਦਿਨ 2 ਹੋ ਗਏ, 2 ਨੂੰ y ਨਾਲ ਗੁਣਾ ਕੀਤਾ 2y, ਰੁਪਏ ਦਿੱਤੇ ਉਹਨਾਂ ਨੇ 21। ਇਹ ਦੂਜੀ ਸਮੀਕਰਨ ਹੋ ਗਈ। ਪਹਿਲੀ ਸਮੀਕਰਨ ਇਸ ਦੇ ਨੀਚੇ ਲਿਖੋ, x plus 4y ਬਰਾਬਰ 27। ਇਹ ਪਹਿਲੀ ਸਮੀਕਰਨ ਹੈ, ਚਿੰਨ੍ਹ ਬਰਾਬਰ ਹੈ ਤਾਂ ਲਿਖਦਾ ਹੈ ਘਟਾਉਣ ਤੇ, ਘਟਾਉਣ ਤੇ ਮਾਈਨਸ ਮਾਈਨਸ ਮਾਈਨਸ, 2 ਚੋਂ 4 ਗਏ, ਮਾਈਨਸ 2y ਬਰਾਬਰ ਮਾਈਨਸ 6, ਮਾਈਨਸ ਤੇ ਮਾਈਨਸ ਕੱਟਿਆ ਗਿਆ, 2 ਤੀਆ 6, y ਬਰਾਬਰ 3। Y ਦਾ ਮੁੱਲ ਸਮੀਕਰਨ 1 ਵਿੱਚ ਭਰ ਦਿਓ, y ਬਰਾਬਰ 3 ਸਮੀਕਰਨ 1 ਵਿੱਚ ਭਰਨ ਤੇ, y ਬਰਾਬਰ 3 ਸਮੀਕਰਨ 1 ਵਿੱਚ ਭਰੋ, ਕੀ ਬਣਦਾ ਹੈ? Y ਬਰਾਬਰ 3 ਸਮੀਕਰਨ 1 ਵਿੱਚ, ਸਮੀਕਰਨ ਕੀ ਹੈ? 1x plus 4y, y ਦੀ ਕੀਮਤ 3 ਬਰਾਬਰ 27, x plus 4 ਤੀਏ 12 ਬਰਾਬਰ 27, x ਬਰਾਬਰ 27 ਮਾਈਨਸ 12, ਕਿੰਨੇ ਰਹਿ ਗਏ? 15।
ਜਿਹੜਾ ਉਸ ਦਾ ਨਿਸ਼ਚਿਤ ਕਿਰਾਇਆ ਹੈ ਉਹ 15 ਰੁਪਏ ਆ ਗਿਆ ਔਰ ਵਾਧੂ ਦਿਨ ਦਾ ਜੋ ਕਿਰਾਇਆ ਹੈ ਉਹ 3 ਰੁਪਏ ਪ੍ਰਤੀ ਦਿਨ ਹੋ ਗਿਆ।
3 ਦਿਨ ਦਾ ਨਿਸ਼ਚਿਤ ਕਿਰਾਇਆ।
X ਰੁਪਏ ਬਰਾਬਰ 15 ਰੁਪਏ। ਵਾਧੂ ਦਿਨ ਦਾ ਕਿਰਾਇਆ y ਰੁਪਏ ਬਰਾਬਰ 3 ਰੁਪਏ। ਤੀਜਾ ਸਵਾਲ, ਦੂਜੇ ਸਵਾਲ ਦਾ ਪੰਜਵਾਂ ਪਾਰਟ ਕੰਪਲੀਟ। ਐਸੇ ਦੇ ਨਾਲ ਐਕਸਰਸਾਈਜ਼ 3.3 ਕੰਪਲੀਟ।